ਦੋਦੇ ਵਾਲਾ ਮੇਰੇ ਵੀਰੋ ਪਹਿਲੀ ਰੇਡ ਗਿਆਰਾਂ ਸੌ ਦੀ ਬੂਟਾ ਪੁੱਟਰ ਤੇ ਨਾਲ ਕਹਿੰਦੇ ਮਨਦੀਪ ਹੋਣਾ ਬਣੀਆਂ ਮੇਰੇ ਵੀਰੋ। ਦੋਦੇ ਵਾਲਾ ਰੁਪਿੰਦਰ ਰੇਡ ਪਾ ਰਿਹਾ ਕਬੱਡੀ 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 ਕਬੱਡੀ। ਉਹ ਕਬੱਡੀ ਦਾ ਸਰਪੰਚ, ਕਬੱਡੀ ਦਾ ਸਰਪੰਚ ਪਿੱਛੇ ਪੈ ਗਿਆ। ਇੱਕ ਪਾਸੇ ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ, ਯਾਦਾ ਰੁਪਿੰਦਰ।
ਆਓ ਕਹਿੰਦੇ ਯਾਦਾ ਰੁਪਿੰਦਰ, ਰੁਪਿੰਦਰ ਯਾਦਾ। ਲੋਕਾਂ ਨੇ ਕਹਿਣਾ ਸੁਰਖਪੁਰੀਏ ਸਰਪੰਚ ਤੋਂ।
ਮੇਰੇ ਵੀਰੋ ਇਹਦਾ ਵੀ ਕਹਿੰਦੇ ਨਾਂ ਚੱਲਦਾ ਮੇਰੇ ਪੰਜਾਬੀ ਵੀਰੋ, ਇਹਦੀਆਂ ਵੀ ਕਹਿੰਦੇ ਗੱਲਾਂ ਹੁੰਦੀਆਂ ਖੇਡ ਦੇ ਮੈਦਾਨ ਦੇ ਅੰਦਰ। ਨੌਜਵਾਨ ਰੁਪਿੰਦਰ ਵੀ ਅੱਜ ਸਾਡਾ ਨਾਂ ਇੰਜ ਚੱਲਦਾ ਜਿਵੇਂ ਚੱਲਦਾ ਏ ਪਾਸਪੋਰਟ ਪੁਰਤਗਾਲ ਦਾ, ਜਿਵੇਂ ਚੱਲਦਾ ਏ ਪਾਸਪੋਰਟ ਪੁਰਤਗਾਲ ਦਾ। ਇੱਕ ਪਾਸੇ ਕਹਿੰਦੇ ਨੌਜਵਾਨ ਰੁਪਿੰਦਰ, ਉਹ ਗੁਰੂ ਦਾ ਖਾਲਸਾ, ਟੱਕਾ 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 ਟੱਕਾ
ਆਓ ਸਾਹਮਣੇ ਕਹਿੰਦੇ ਰੁਪਿੰਦਰ ਦੋਦੇ ਵਾਲਾ ਇੱਕ ਤਗੜਾ ਨੰਬਰ
ਥੋੜੀ ਹੈ ਔਰ ਰੇਡ ਪੈਂਦੀ ਹੈ ਦੋਦੇ ਵਾਲੇ ਦੀ ਤੀਜੀ ਰੇਡ ਗਿਆਰਾਂ ਸੌ ਦੀ ਖੇਡ ਮੈਦਾਨ ਦੇ ਅੰਦਰ ਪੈ ਗਈ ਹੈ। ਚੋਲੇ ਵਾਲਾ ਅਰਸ਼ ਕਹਿੰਦੇ ਤਿਆਰ ਹੈ, ਕਬੱਡੀ ਦਾ ਸਰਪੰਚ ਤਿਆਰ ਹੈ, ਗੋਰੀ ਕਹਿੰਦੇ ਤਿਆਰ ਹੈ। ਚਾਰਾਂ ਦੀ ਲੱਗੀ ਹੋਈ ਚੈਨ ਹੈ, ਕਿਹੜਾ ਲੱਤੀ ਲੱਗਦਾ, ਕਿਹੜਾ ਗੁੱਟ ਫੜਦਾ, ਗੱਲ ਤੀਹ ਕੁ ਸੈਕਿੰਡਾਂ ਦੇ ਮੁੱਕਣੀ ਹੈ। ਆਹ ਦੋਦੇ ਵਾਲਾ ਇਹ ਵੀ ਬੂਟਿਆ ਗਿਆਰਾਂ ਸੌ ਦੇ ਦੇ
ਦੋਤੇ ਵਾਲਾ, ਦੋਤੇ ਵਾਲਾ, ਦੋਤੇ ਵਾਲੇ ਰੁਪਿੰਦਰ ਦੀਆਂ ਰੇਡਾਂ ਤੇ ਤੇ ਸੰਦੀਪ ਦੀਆਂ ਰੇਡਾਂ ਤੇ ਬਾਈ ਬਲਜਿੰਦਰ ਭਿੰਡਰ ਵੱਲੋਂ ਪਾਣੀ 'ਚ ਮਿਲਿਆ ਪਾਣੀ ਕੱਢੂ। ਉਹ ਕਿਹੜੀ ਯਾਰੀ ਆ ਜਿਹੜੀ ਅੰਬਰ ਨੂੰ ਚੀਰੂ, ਉਹ ਕਿਹੜੀ ਯਾਰੀ ਆ ਜਿਹੜੀ ਅੰਬਰ ਨੂੰ ਚੀਰੂ। ਇਹ ਦੋਤੇ ਵਾਲਾ ਕਹਿੰਦੇ ਰੁਪਿੰਦਰ ਮੇਰੇ ਮਿੱਤਰੋ ਕਬੱਡੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਕੱਲ ਨੂੰ ਚੱਕਾਂ ਦੇ ਵਿੱਚ ਵੱਡਾ ਮੇਲਾ, ਟਾਂਜਾਂ ਅੱਜ ਪੈ ਗਈਆਂ, ਪਰਸੋਂ ਕਹਿੰਦੇ ਸੰਘੇੜੇ ਦੇ ਵਿੱਚ ਨਾਟ ਯਾਰਾਂ
ਨਾਟ ਗਿਆਰਾਂ ਦਿੱਤੇ ਜਾਣਗੇ ਜਿੰਨਾ।
ਕੰਧਾਂ ਬੋਲਦੀ ਹੈ। ਮਿਹਰ ਕਰੇ ਪ੍ਰਮਾਤਮਾ, ਦਿਲੋਂ ਦੁਆਵਾਂ ਨੇ। ਮੈਂ ਪਹਿਲਾਂ ਕਿਹਾ ਸਾਰੇ ਭਰਾ, ਸਾਰੇ ਭਰਾ ਟਿੱਕੇ ਬੈਠੇ ਰਹੋ, ਜੇ ਚੱਕ ਕੇ ਉੱਥੇ ਲੈ ਗਏ ਸਾਰੀ ਰਾਤ ਇੱਕ ਪਾਸਾ ਕੁੱਟੀ ਜਾਣਾ। ਪਰ ਕਹਿੰਦੇ ਪ੍ਰਮਾਤਮਾ ਰਬੜਿਆ, ਰੱਬ ਕਹਿੰਦੇ ਆਪ ਉਤਰਿਆ। ਜੋਧੇ ਵਰਗੇ ਵੀਰ ਨੇ ਦੁਆਵਾਂ ਨੇ ਭਰਾਵਾਂ ਦੇ ਲਈ ਇੱਕ ਵੱਡਾ ਮੇਲਾ ਚੱਲਦਾ। ਇਹ ਰੀਝ ਸੀ ਵੀ ਆ ਮਹਾਰਾਜ ਜੋਧਾ ਕਹਿੰਦਾ, ਰਮਣਾ ਕਹਿੰਦਾ ਇੱਕ ਰੀਝ ਸੀ ਵੀ ਆਹ ਕੁਝ ਹੋਣਾ ਚਾਹੀਦਾ, ਉਹ ਹੋ ਗਿਆ, ਉਹ ਪੂਰੀ ਆ ਗਿਆ।
ਹਾਂ, ਇਧਰਲੇ ਪਾਸੇ ਕਹਿੰਦੇ ਵੀ ਦੋਦੇ ਵਾਲਾ ਰੁਪਿੰਦਰ, ਮੁੰਡੇ ਦੇ ਵੱਡੇ ਸਰਕਾਰ ਹੈ, ਲੋਕ ਆਹੀ ਫਾਈਨਲ ਦੇਖਣਾ ਚਾਹੁੰਦੇ ਨੇ।
ਪਰਮਿੰਦਰ ਸਰਪੰਚ ਕਹਿੰਦਾ ਹੈ ਇਹਨੇ ਸ਼ੀਰੇ ਨੇ, ਸ਼ੀਰਾ ਕਿੰਨੀ ਤਕੜੀ ਕਬੱਡੀ ਖੇਡੀ ਹੈ।
ਹਾਂਜੀ,
ਮਹਾਰਾਜ ਸ਼ੀਰਾ ਵੀਰ ਹੈ ਸਾਡਾ। ਮੈਂ ਵੀ ਸ਼ੀਰਿਆ, ਇਹ ਨਿੱਕਾ ਸ਼ੀਰਾ, ਤੂੰ ਵੱਡਾ ਸ਼ੀਰਾ।
ਇਧਰਲੇ ਪਾਸੇ ਤੂੰ ਮੇਰਾ ਬਾਈ।
ਉਧਰ ਪਰਮਿੰਦਰ ਸਰਪੰਚ ਕਹਿੰਦਾ ਹੈ ਵੀ ਪੰਜ ਸੌ ਦੇ ਵੱਡੇ ਮਾਨ ਸਨਮਾਨ ਹੋਣਗੇ ਪ੍ਰਵਿੰਦਰ ਸਰਪੰਚ ਜੀ ਦੇ ਵੱਡੇ ਵੀਰ,
ਇਹ ਇਧਰਲੇ ਪਾਸੇ ਜ਼ਿਆਦਾ, ਪਰ ਦੂਜੇ ਪਾਸੇ ਲੋਕ ਕਹਿੰਦੇ ਸੰਦੀਪ ਸਰਪੁਰੀਆ ਕਬੱਡੀ ਪਾਉਣ ਲਈ ਵਾਧਾ ਹੈ।
ਜਿਹੜਾ ਸੰਦੀਪ ਨੂੰ ਜੱਫਾ ਲਾਵੇਗਾ।
ਦੋਦੇ ਦਾ ਫਾਈਨਲ ਮੈਚ ਹੈ, ਜਦ ਹੋਇਆ ਫਾਈਨਲ ਮੈਚ ਤੇ ਜੋਹਰ ਦਿਖਾਏ ਪੱਪੂ ਨੇ। ਇਧਰਲੇ ਪਾਸੇ ਕਹਿੰਦੇ ਸੰਦੀਪ ਹੁਣ ਵਿੱਚ ਮੈਦਾਨੇ ਜੀ। ਮਿੱਤਰੋ, ਮੇਲਾ ਲੱਗਾ ਭਾਰੀ, ਹਰ ਕੋਈ ਚਾਹੁੰਦਾ ਮਿੱਤਰੋ ਏ ਸਾਡੀ ਬਣੀ ਰਹੇ ਸਰਦਾਰੀ। ਜਾਂ ਤਾਂ ਕਹਿੰਦਾ ਇਧਰਲੇ ਪਾਸੇ ਚੋਲੇ ਵਾਲੇ ਨੂੰ ਹੁਣ ਤਾਂ ਖਿੱਚ ਕੇ ਜੱਫਾ ਲਾ ਦੇ, ਮਸਲਾ ਜਿੱਤ ਦਾ ਬਣ ਗਿਆ ਓਏ।
ਮਸਲਾ ਜਿੱਤ ਦਾ ਬਣ ਗਿਆ, ਦੋ ਦੋ ਕੌਡੀਆਂ ਪਾ ਦੇ। ਸ਼ੀਰੇ ਪਿੱਥੋਂ ਦਾ ਧੰਨਵਾਦ। ਇੱਕ ਸ਼ੀਰਾ ਉਹ ਜਿਹਨੇ ਵੱਜਦੀ ਕਬੱਡੀ 'ਚ ਦੁਨੀਆ ਬਣਾਈ ਹੈ, ਜਿਹਨੇ ਦੁਨੀਆ ਬਣਾਈ ਹੈ, ਜਿਹਨੇ ਮਹਾਰਾਜ ਮਹਾਰਾਜ ਕਰਾਈ ਹੈ।
ਰੁਪਈਆ ਗਗਨ ਦੇ ਲਈ, ਸੂਰਿਆ ਵਾਲੇ ਦੇ ਲਈ ਬਹੁਤ ਧੰਨਵਾਦ ਹੈ। ਲੋ ਦੋਦੇ ਵਾਲਾ ਰੁਪਿੰਦਰ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਵੇਖੇ ਕੁੱਲ ਜਮਾਨਾ, ਕਬੱਡੀ ਕੱਪ ਉਹੀ ਜਿੱਤਣਗੇ ਜਿਹਨੇ ਟੌਲਿਆ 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 ਪਟਾਂ ਵਿੱਚ ਜਾਣਾ। ਰਾਜਾ ਅਮਰੀਕ ਫਿਰ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਮਰ ਕਹਿੰਦੇ ਚਾਰੇ ਪਿਆਰ ਨੇ, ਚਾਰੇ ਪਿਆਰ। ਰਿਬਰ ਰੁਪਿੰਦਰ, ਇਹ ਮੈਂ ਦੇ ਲੋਕ ਕਹਿੰਦੇ ਆ ਵੀ ਦੋਦੇ ਵਾਲਾ ਅੱਜ ਦੇ ਟਾਈਮ ਦਾ ਸਿਰਾ ਅੱਤ ਜੋ ਰੌਲੇ ਵਾਲੀ ਵੱਟ ਕੌਣ ਵਾਹੂਗਾ ਅੱਜ, ਰੌਲੇ ਵਾਲੀ ਵੱਟ ਕੌਣ ਵਾਹੂਗਾ? ਇਹ ਕਹਿੰਦੇ ਮਹਾਰਾਜ ਦੀ ਧਰਤੀ ਹੈ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ ਨੇ, ਰੁਪਿੰਦਰ ਨੇ ਧਾਵਾ ਬੋਲ ਦਿੱਤਾ ਹੈ। ਰੇਡਾਂ ਪੈਂਦੀਆਂ, ਜੱਫੇ ਲੱਗਦੇ, ਅਰਸ਼ ਵਰਗੇ, ਯਾਤੇ ਵਰਗੇ, ਇਹ ਅੱਜ ਦੇ ਟਾਈਮਾਂ ਦੇ ਆ। ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਦੋਦਾ ਫਸਟ, ਸੁਰਖਪੁਰ ਸੈਕੰਡ।
ਉਧਰ ਬੇਨਤੀ ਹੈ, ਤੇਰਾਂ ਫਰਵਰੀ ਬੱਲੋ ਮਾਜਰੇ ਵੱਡਾ ਮੇਲਾ ਹੋਣਾ। ਬੱਲੋ ਮਾਜਰੇ ਚ ਪੈਣੀਆਂ ਕਬੱਡੀਆਂ, ਸ਼ਾਮ ਨੂੰ ਅਖਾੜਾ ਲੱਗੂ ਬੱਬੂ ਮਾਨ ਦਾ। ਸਾਰੇ ਵੀਰ ਪਹੁੰਚਿਓ। ਬਾਈ ਪੰਮੇ ਦਾ, ਫੂਲੇ ਵਾਲੀਏ ਚੈਨੇ ਦਾ ਧੰਨਵਾਦ।
ਪਿਆਰੇ
ਇੱਧਰ ਸਾਰੇ ਸਾਡੇ ਭਰਾ, ਕਿਤੇ ਗੱਲ ਭਗਤੇ ਦੀ ਚੱਲਦੀ ਆ। ਲੈ ਵੀ ਚੈਨਿਆ, ਦਿਲੋਂ ਧੰਨਵਾਦ ਹੈ।
ਚੈਨਾ ਪ੍ਰਧਾਨ ਪੰਮਾ ਬਾਈ, ਸਾਰੇ ਵੀਰ ਆ, ਬਹੁਤ ਧੰਨਵਾਦ।
ਅਮਰਤ ਨੂੰ ਬੇਨਤੀ, ਅਮਰਤ ਚੀਮਾ ਬੱਸੀਆਂ ਵਾਲਾ ਜ਼ਰੂਰ ਮਿਲ ਲਵੇ।
ਸੀਰਾ ਬਾਈ, ਬੇਨਤੀ ਹੈ।
ਰੁਪਿੰਦਰ ਦੋਦੇ ਵਾਲੇ ਨੇ ਨੌ ਕਬੱਡੀਆਂ ਪਾਈਆਂ ਤੇ ਨੌ ਨੰਬਰ ਅੱਜ ਦੇ ਮੇਲੇ ਦਾ ਰੁਪਿੰਦਰ ਦੋਦਾ ਬੈਸਟ ਰੇਡਰ।